ਦੇਖੋ ਮਿੱਤਰੋ, ਹਰ ਕੋਈ ਚਾਹੁੰਦਾ ਹੈ ਪੈਸੇ ਕਮਾਉਣਾ YouTube ਤੋਂ। ਹਰ ਕੋਈ ਚਾਹੁੰਦਾ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂ। ਹਰ ਕੋਈ ਚਾਹੁੰਦਾ ਹੈ ਕਿ ਮੈਂ ਕਿਸੇ ਦੇ ਡਿਪੈਂਡ ਨਾ ਹੋਵਾਂ, ਕਿਸੇ 'ਤੇ ਨਿਰਭਰ ਨਾ ਹੋਵਾਂ, ਮੈਂ ਆਪਦਾ ਖਰਚਾ ਜਿਹੜਾ ਆਪਦੇ ਘਰ ਦਾ ਖਰਚਾ ਮੈਂ ਆਪ ਖੁਦ ਤੋਰ ਸਕਾਂ, ਚਲਾ ਸਕਾਂ। ਤਾਂ ਆਪਾਂ ਨੂੰ ਕਈ ਵਾਰੀ ਮਤਲਬ ਕਿ ਕੋਈ ਨਾ ਕੋਈ ਬੰਦਾ ਰਾਏ ਦਿੰਦਾ, ਆਪਣਾ ਦੋਸਤ ਮਿੱਤਰ, ਜਾਂ ਫਿਰ ਕਈ ਵਾਰੀ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਹੀ ਪਤਾ ਚੱਲਦਾ ਹੈ ਵੀ YouTube ਉੱਪਰ ਜਿਹੜੇ ਕਿ ਅਸੀਂ ਵੀਡੀਓ ਬਣਾ ਕੇ ਪੈਸੇ ਨੇਗੇ ਜਿਹੜੇ ਕਮਾ ਸਕਦੇ ਹੈਗੇ। ਪਰ ਸਾਨੂੰ ਇਹ ਗੱਲਾਂ ਦਾ ਪਤਾ ਤਾਂ ਹੁੰਦਾ ਹੈ, ਪਰ ਅਸੀਂ ਕਿਸੇ ਨਾ ਕਿਸੇ ਦੇ ਕਹਿਣ 'ਤੇ YouTube ਉੱਪਰ ਕੰਮ ਕਰਨਾ ਸ਼ੁਰੂ ਵੀ ਕਰ ਦਿੰਦੇ ਹਾਂ। ਪਰ ਸਾਨੂੰ ਸਾਡੇ ਦਿਮਾਗ ਦੇ ਵਿੱਚ ਇਹ ਸਵਾਲ ਆਉਂਦਾ ਹੈ ਵੀ YouTube ਉੱਪਰ ਕਾਮਯਾਬ ਹੋਣ ਦੇ ਲਈ ਕਿੰਨਾ ਜਿਹੜਾ ਸਮਾਂ ਗਾ ਲੱਗ ਜਾਂਦਾ ਹੈ ਅਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਇੱਕ ਸਕਸੈਸਫੁਲੀ ਯੂਟਿਊਬਰ ਬਣਿਆ ਜਾ ਸਕਦਾ ਹੈ। ਇਹ ਦੋ ਸਵਾਲ ਨੇ ਜਿਹੜੇ ਹਰੇਕ ਬੰਦੇ ਦੇ ਮਨ ਦੇ ਵਿੱਚ ਮਤਲਬ ਕਿ ਵੀ ਆਉਂਦੇ ਨੇਗੇ YouTube ਉੱਪਰ ਕੰਮ ਕਰਨ ਤੋਂ ਪਹਿਲਾਂ ਜਾਂ YouTube ਉੱਪਰ ਕੰਮ ਕਰਨ ਦੇ ਬਾਅਦ ਵਿੱਚ। ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀ YouTube ਉੱਪਰ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਕੰਮ ਕਰਦੇ ਹੋ, ਤਾਂ ਆਪਾਂ ਐ ਨਹੀਂ ਕੋਈ ਕਹਿ ਸਕਦੇ ਵੀ YouTube ਉੱਪਰ ਕੰਮ ਕਰਨ ਦਾ ਜਿਹੜਾ ਨਿਸ਼ਚਿਤ ਸਮਾਂ ਹੈਗਾ, ਵੀ ਕਾਮਯਾਬ ਹੋਣ ਦਾ ਜਿਹੜਾ ਪੱਕਾ ਸਮਾਂ ਹੈਗਾ, ਉਹ ਕੋਈ ਨਹੀਂ ਹੈਗਾ। ਕਈ ਤਾਂ ਇਹੋ ਜਿਹੇ ਚੈਨਲ ਹੁੰਦੇ ਨੇ, ਇਹੋ ਜਿਹੇ ਯੂਟਿਊਬਰ ਹੁੰਦੇ ਨੇ ਜਿਹੜੇ ਕਿ ਮਹੀਨੇ ਦੋ ਮਹੀਨਿਆਂ ਵਿੱਚ ਹੀ ਜਾਂ ਸਾਲ ਦੇ ਵਿੱਚ ਹੀ ਜਾਂ ਛੇ ਮਹੀਨਿਆਂ ਵਿੱਚ ਹੀ YouTube ਉੱਪਰ ਕਾਮਯਾਬ ਹੋ ਜਾਂਦੇ ਨੇਗੇ। ਅਤੇ ਕਈ ਯੂਟਿਊਬਰ ਇਹੋ ਜਿਹੇ ਹੁੰਦੇ ਨੇਗੇ, ਇਹੋ ਜਿਹੇ ਇਨਸਾਨ ਹੁੰਦੇ ਨੇਗੇ ਜਿਹੜੇ ਕਿ YouTube ਉੱਪਰ ਕਾਮਯਾਬ ਹੋਣ ਲਈ ਜਿਨ੍ਹਾਂ ਨੂੰ ਕਈ ਕਈ ਸਾਲ ਵੀ ਲੱਗ ਜਾਂਦੇ ਨੇਗੇ। ਕੋਈ ਪੱਕਾ ਸਮਾਂ ਨਹੀਂ ਹੈਗਾ YouTube ਉੱਪਰ ਵੀ ਤੁਸੀਂ ਮੰਨ ਕੇ ਚੱਲੋ ਵੀ ਦੋ ਮਹੀਨਿਆਂ ਵਿੱਚ ਹੀ ਕਾਮਯਾਬ ਹੋ ਜਾਓਗੇ ਜਾਂ ਫਿਰ ਛੇ ਮਹੀਨਿਆਂ ਵਿੱਚ ਹੋ ਜਾਓਗੇ ਜਾਂ ਫਿਰ ਸਾਲ ਦੇ ਵਿੱਚ ਹੋ ਜਾਓਗੇ। ਇਸ ਤਰ੍ਹਾਂ ਦਾ ਕੋਈ ਵੀ ਪੱਕਾ ਜਿਹੜਾ ਕਿ ਸਮਾਂ ਨਹੀਂ ਹੈਗਾ YouTube ਉੱਪਰ ਕਾਮਯਾਬ ਹੋਣ ਲਈ। ਇਹ ਡਿਪੈਂਡ ਕਰਦਾ ਹੈ ਤੁਹਾਡੀ ਵੀਡੀਓ ਬਣਾਉਣ 'ਤੇ, ਤੁਹਾਡੀ ਮਿਹਨਤ 'ਤੇ ਅਤੇ ਤੁਹਾਡੀ ਜਿਹੜੀ ਇੱਕ ਵੀ ਵੀਡੀਓ ਬਣਾਉਣ ਦਾ ਹੈਗਾ ਇੱਕ ਸਮਾਂ ਅਤੇ ਸਰ ਕੰਟੀਨਿਊ ਤੁਸੀਂ ਮਿਹਨਤ ਕਰ ਰਹੇ ਹੋਗੇ। ਇਹ ਤਿੰਨ ਚਾਰ ਚੀਜ਼ਾਂ ਤੁਹਾਡੇ ਲਈ ਮੈਟਰ ਕਰਦੀਆਂ ਨੇਗੇ। ਤੁਹਾਡਾ ਤੁਹਾਡੀ ਕਾਮਯਾਬੀ ਦਾ ਇਹ ਇੱਕ ਮੰਨ ਕੇ ਚੱਲੋ ਵੀ ਹਿੱਸਾ ਬਣਦੀਆਂ ਨੇਗੀਆਂ। ਤੁਸੀਂ ਜਿਹੜੀ YouTube ਉੱਪਰ ਕਾਮਯਾਬੀ ਹੈਗੀ, ਉਹ ਤੁਸੀਂ ਤਾਂ ਪਾ ਸਕਦੇ ਹੋਗੇ ਜੇ ਤੁਸੀਂ ਵਧੀਆ ਵੀਡੀਓ ਬਣਾਓਗੇ, ਵਧੀਆ ਕੰਟੈਂਟ ਹੈਗਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਅੱਗੇ ਰੱਖੋਗੇ, ਲੋਕ ਉਹਨੂੰ ਦੇਖਣਗੇ, ਵੱਧ ਤੋਂ ਵੱਧ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਤੁਹਾਡੀ ਵੀਡੀਓ ਨੂੰ ਪਸੰਦ ਕਰਨਗੇ, ਤਾਂ ਤੁਸੀਂ ਹੌਲੀ ਹੌਲੀ ਜੀ ਜਿਹੜਾ ਕਿ ਇੱਕ ਚੰਗੇ ਅਤੇ ਕਾਮਯਾਬ ਯੂਟਿਊਬਰ ਬਣ ਸਕਦੇ ਹੋਗੇ। ਅਤੇ ਕਈ ਵਾਰੀ ਕੀ ਹੁੰਦਾ ਹੈਗਾ, ਅਸੀਂ ਨੇ ਜਿਵੇਂ ਹੁਣ ਕਈ ਵਾਰੀ ਦੇਖਿਆ ਗਾ ਵਿੱਚ ਲੋਕ ਦੋ ਮਹੀਨਿਆਂ ਦੇ ਵਿੱਚ ਹੀ ਚੈਨਲ ਹੈਗਾ ਜਿਹੜਾ ਆਪਦਾ ਮੋਨੋਟਾਈਜ਼ ਕਰ ਲੈਂਦੇ ਨੇਗੇ। ਇਹ ਕੋਈ ਵੀਡੀਓ ਇਹ ਆਪਾਂ ਇਹ ਨਹੀਂ ਕਹਿੰਦੇ ਵੀ ਇਹ ਵੀਡੀਓ ਜਿਹੜੀਆਂ ਲੋਕ ਹੁੰਦੇ ਨੇ ਵੀ ਫੇਕ ਪਾਉਂਦੇ ਨੇ ਜਾਂ ਫੇਕ ਨਹੀਂ ਹੁੰਦੀਆਂ। ਕਈ ਵਾਰੀ ਕੀ ਹੁੰਦਾ ਗਾ, ਆਪਣੇ ਚੈਨਲ ਦੇ ਉੱਤੇ ਕੋਈ ਇਹੋ ਜਿਹੀ ਵੀਡੀਓ ਹੁੰਦੀ ਹੈਗੀ ਜਿਹੜੀ ਕਿ ਇੱਕ ਹੀ ਵੀਡੀਓ ਜਿਹੜੀ ਕਿ ਚੱਲ ਜਾਂਦੀ ਹੈ, ਵਾਇਰਲ ਹੋ ਜਾਂਦੀ ਹੈ, ਅਤੇ ਉਹ ਵੀਡੀਓ ਆਪਾਂ ਨੂੰ ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਵੀ ਅਤੇ ਇੱਕ ਹਜ਼ਾਰ ਸਬਸਕ੍ਰਾਈਬਰ ਵੀ ਇੱਕ ਵੀਡੀਓ ਹੀ ਪੂਰਾ ਕਰ ਦਿੰਦੀ ਹੈ, ਅਤੇ ਉਹਦੇ ਨਾਲ ਆਪਣਾ ਜਿਹੜਾ ਚੈਨਲ ਹੈਗਾ ਉਹ ਮੋਨੋਟਾਈਜ਼ ਹੋ ਜਾਂਦਾ ਹੈਗਾ। ਤਾਂ ਕਿ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜਾ YouTube ਉੱਪਰ ਇਹ ਦੋ ਕ੍ਰਾਈਟੀਰੀਆ ਨੇਗੇ, ਦੋ ਸ਼ਰਤਾਂ ਨੇਗੀਆਂ YouTube ਦੀਆਂ, ਵੀ ਇੱਕ ਹਜ਼ਾਰ ਸਬਸਕ੍ਰਾਈਬਰ ਅਤੇ ਚਾਰ ਹਜ਼ਾਰ ਦਾ ਘੰਟਾ ਵਾਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਆਪਣੀ ਜਿਹੜੀ ਇੱਕ ਵੀਡੀਓ ਹੈਗੀ ਉਹ ਦੋਨੇ ਸ਼ਰਤਾਂ ਨੂੰ ਪੂਰਾ ਕਰ ਦਿੰਦੀ ਹੈ ਅਤੇ ਆਪਣਾ ਜਿਹੜਾ ਚੈਨਲ ਹੈਗਾ ਉਹ ਮੋਨੋਟਾਈਜ਼ ਹੋਣ ਦੇ ਲਈ ਬਿਲਕੁਲ ਤਿਆਰ ਹੋ ਜਾਂਦਾ ਹੈ। ਅਤੇ ਇਸ ਤਰ੍ਹਾਂ ਤੁਸੀਂ YouTube ਉੱਪਰ ਜਦੋਂ ਤੁਹਾਡਾ ਚੈਨਲ ਮੋਨੋਟਾਈਜ਼ ਹੋ ਜਾਂਦਾ ਹੈ ਅਤੇ ਤੁਹਾਨੂੰ YouTube ਇੱਕ ਪੈਸੇ ਵੀ ਦੇਣ ਲੱਗ ਜਾਂਦੀ ਹੈ, ਅਤੇ ਤੁਸੀਂ ਹੌਲੀ ਹੌਲੀ ਬਸ ਇੱਕ ਯੂਟਿਊਬਰ, ਸੌਰੀ, ਵੀ ਕਾਮਯਾਬ ਯੂਟਿਊਬਰ ਬਣ ਸਕਦੇ ਹੋਵੋਗੇ। ਇਸ ਤਰ੍ਹਾਂ ਤੁਸੀਂ ਕੰਮ ਕਰਕੇ, ਕੋਈ ਸਮਾਂ ਨਹੀਂ ਇਹਦਾ ਪੱਕਾ ਹੈਗਾ, ਇਹ ਦਿਮਾਗ 'ਚੋਂ ਕੱਢ ਦਿਓ। ਤੁਹਾਡਾ ਕੰਮ ਕਰਨ ਦਾ ਤਰੀਕਾ, ਤੁਹਾਡੀ ਮਿਹਨਤ, ਤੁਹਾਡੀ ਇੱਕ ਮਤਲਬ ਕਿ ਆਤਮ ਵਿਸ਼ਵਾਸ, ਵਿਸ਼ਵਾਸ ਰੱਖਣਾ, ਇਹ ਤਿੰਨੇ ਚੀਜ਼ਾਂ ਨੇਗੀਆਂ ਜਿਹੜੀਆਂ ਤੁਹਾਡੀ ਕਾਮਯਾਬੀ ਦਾ ਹਿੱਸਾ ਨੇ। ਬਾਕੀ ਆਪਣੀ ਵੀਡੀਓ ਦੱਸੋ ਕਿਵੇਂ ਲੱਗੀ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ।